ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀਡੀਐਸ ਨਿਊਜ਼ ਚੈਨਲ ਤੂਰੀ ਸਮਾਜ ਸੇਵੀ ਸਵਰਗਵਾਸੀ ਸੰਦੀਪ ਸਿੰਘਲਾ ਦੀ ਚੌਥੀ ਵਰਸੀ ਨੂੰ ਸਮਰਪਿਤ ਅੱਜ શ્રી ਅਸ਼ੋਕ ਕੁਮਾਰ ਲੱਖਾ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਅਤੇ ਸਮੂਹ ਸਿੰਘਲਾ ਪਰਿਵਾਰ ਵੱਲੋਂ ਤੋਤਾਪੁਰੀ ਰੋਡ ਆਪਣੇ ਦਫ਼ਤਰ ਵਿਖੇ ਲੰਗਰ ਲਗਾਇਆ ਗਿਆ ਜਿਸ ਵਿੱਚ ਰਾਗੀਰਾਂ ਅਤੇ ਸ਼ਹਿਰ ਨਿਵਾਸੀਆਂ ਨੇ ਲੰਗਰ ਛੱਕਿਆ ਆਓ ਦੇਖਦੇ ਹਾਂ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ ਚੇਅਰਮੈਨ ਸਾਹਿਬ ਅੱਜ ਸੰਦੀਪ ਸਿੰਘ ਲਾ ਦੀ ਬਰਸੀ ਮੌਕੇ ਲੰਗਰ ਲਗਾਇਆ ਗਿਆ ਕੀ ਕਹੋਗੇ ਇਸ ਮੌਕੇ ਤੇ ਅੱਜ ਸੰਦੀਪ ਸਿੰਘ ਲਾ ਦੀ ਚੌਥੀ ਬਰਸੀ ਤੇ ਜਿੰਨਾ ਵੀ ਸਾਡੇ ਪਰਿਵਾਰ ਵੱਲੋਂ ਲੰਗਰ ਦਾ ਯੋਜਨ ਕੀਤਾ ਜਾਂਦਾ ਉਹਨਾਂ ਕਰਨੀ ਕੋਸ਼ਿਸ਼ ਕਰਦੇ ਆ ਤਾਂ ਕਿ ਉਹਦੀ ਯਾਦ ਨੂੰ ਅਸੀਂ ਤਾਜ਼ਾ ਰੱਖ ਸਕੀਏ ਉਹਦੀ ਆਤਮਾ ਨੂੰ ਸ਼ਾਂਤੀ ਦੇ ਵਾਸਤੇ ਸੀ ਛੋਟਾ ਮोटा ਪਰਿਵਾਰਕ ਨਹੀਂ ਅਸੀਂ ਪ੍ਰੋਗਰਾਮ ਰੱਖਣ ਦੀ ਕੋਸ਼ਿਸ਼ ਕਰਦੇ ਆ ਉਹ ਅਸੀਂ ਰੱਖਿਆਗਾ ਗੱਲ ਇਹ ਹੈ ਵੀ ਬੱਚੇ ਤਾਂ ਮਾਪਿਆਂ ਦੀਆਂ ਬਸੀਆਂ ਮਣਾਂਦੇ ਆਏ ਨੇ ਪਰ ਮੈਂ ਇੱਕ ਹੈਜਾ ਭਾਗਾ ਬਾਪ ਹੈ ਜਿਹੜਾ ਦੇ ਬੇਟੇ ਦੀ ਬਸੀ ਮਣਾਨਾ ਇਹ ਮਾਲਕ ਨੂੰ ਜੋ ਮਨਜ਼ੂਰ ਹੈ ਉਹਦੇ ਮੁਤਾਬਕ ਉਹਦੇ ਪੈਣਾ ਭਾਈਆਂ ਦੇ ਪ੍ਰਤਾਪ ਨਾਲ ਅਭੀ ਯਾਦ ਨੂੰ ਤਾਜ਼ਾ ਰੱਖਣਗੇ ਬਹੁਤ ਚੰਗੀ। ਉਹਨਾਂ ਦੀ ਚਾਹਣ ਵਾਲੇ ਨੂੰ ਕੀ ਕਹਿਣਾ ਚਾਹੋਗੇ? ਦੇਖੋ ਜਿਹੜੇ ਉਹ ਚਾਹਣ ਵਾਲੇ ਨੇ ਉਹਨਾਂ ਦੀ ਚਾਹਤ ਦੀ ਉਹਨਾਂ ਦੇ ਪਿਆਰ ਸਦਕਾ ਹੀ ਜੋ ਮੈਂ ਇਸ عمرੇ ਵਿੱਚ ਜਿੰਨਾ ਵੀ ਕੋਸ਼ਿਸ਼ ਕਰਦਾ ਮੈਂ ਦੁੱਖ ਸੁੱਖ ਦੇ ਵਿੱਚ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਹੀ ਮੈਂ ਅਪਰਾਲਾ ਕਰਦਾ ਵੀ ਲੋਕਾਂ ਨੇ ਜੋ ਉਹਨੂੰ ਪਿਆਰ ਮਾਨ ਸਰਕਾਰ ਜੋ ਸੰਦੀਪਨ ਦਿੱਤਾ ਮੈਂ ਸੋਚਦਾ ਵੀ ਉਹਦਾ ਅਸੀਂ ਕਿਵੇਂ ਲੋਕਾਂ ਦਾ ਕਰਜ਼ਾ ਮੋੜ ਸਕਦੇ ਹਾਂ ਜਿੰਨਾ ਕਿ ਸਾ ਤੋਂ ਮੋੜਿਆ ਜਾ ਸਕਦਾ ਹੈ ਉਹਨਾਂ ਦਾ ਅਸੀਂ ਮੋੜਨੀ ਕੋਸ਼ਿਸ਼ ਕਰਦੇ ਆਂ ਪਰ ਮੈਂ ਜੋ ਲੋਕਾਂ ਨੇ ਪਿਆਰ ਦਿੱਤਾ ਉਹਦਾ ਕਰਜ਼ਾ ਮੈਂ ਮੋੜ ਨਹੀਂ ਸਕਦਾ ਕੀ ਨਾਮ ਵੀਰੇ ਆਪਣਾ ਮੇਰਾ ਨੋ ਬੁੱਟਾ ਸੰਤਾਨਪੁਰ ਹੈ ਬੁੱਟਾ ਜੀ ਤੁਸੀਂ ਵੀ ਕਾਫੀ ਟਾਈਮ ਸੰਦੀਪ ਜੀ ਦੇ ਨਾਲ ਰਹੇ ਹੋ ਅੱਜ ਦੂਰ ਚਲੇ ਗਏ ਨੇ ਚਲੋ ਅੱਜ ਕਿਵੇਂ ਲੱਗ ਰਿਹਾ ਕੀ ਚਾਹੁੰਦੇ ਹੋ ਸਾਨੂੰ ਬਈ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਆ ਉਹ ਇੱਕ ਸਮਾਜ ਸੇਵੀ ਤੌਰ ਤੇ ਕੰਮ ਕਰਦੇ ਸੀ ਕਿਸਾਨੀ ਅੰਦੋਲਨ ਲਾ ਲੋ ਇੱਥੇ ਵੀ ਅਸੀਂ ਬਹੁਤ ਦੇਖ ਲਈ ਸੀ ਉਹਨਾਂ ਨੂੰ ਕਿ ਵੀ ਕਰੋਨਾ ਵੇਲੇ ਦੇਖ ਲੋ ਜੀ ਕਿੰਨਾ ਉਹਨਾਂ ਨੇ ਮਤਲਬ ਕਿ ਬਹੁਤ ਸੇਵਾ ਕੀਤੀ ਆ ਪਰ ਉਹਨਾਂ ਦਾ ਬੇ ਉਮਰੇ ਜਾਣਾ ਬਹੁਤ ਹੀ ਮੰਦ ਭਾਗਾ ਤੇ ਜੇ ਅੱਜ ਹੁੰਦੇ ਤਾਂ ਸਾਨੂੰ ਬਹੁਤ ਖੁਸ਼ੀ ਹੁੰਨੀ ਅੱਜ ਅਸੀਂ ਬਹੁਤ ਦੁੱਖ ਦੇ ਨਾਲ ਉਹਨਾਂ ਦੀ ਚੌਥੀ ਵਰਸੀ ਦੇ ਵਿੱਚ ਆਏ ਆ ਸਾਨੂੰ ਉਹਨਾਂ ਦਾ ਬਹੁਤ ਬੱਡੀ ਕਮੀ ਮਹਿਸੂਸ